ਪਿਆਰੇ ਸਾਥੀਓ, ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਪਿੰਡ JABBOWAL ਦੀ। ਪਿੰਡ JABBOWAL ਦੇ ਮਾਤਾ ਗੁਰਦੇਵ ਕੌਰ 80 ਸਾਲ ਤੋਂ ਅਬੱਬ ਉਮਰ ਦੇ, ਜਿਨ੍ਹਾਂ ਨੇ ਆਪਣਾ ਪਿਆਰ ਗੋਹਲੇ ਛਾਬੇ ਬਣਾਉਣ ਦੇ ਨਾਲ, ਚੱਕੀਆਂ ਬਣਾਉਣ ਦੇ ਨਾਲ ਪਾ ਲਿਆ। ਇਹ ਸਾਰੀਆਂ ਚੀਜ਼ਾਂ ਗੱਤੇ ਤੋਂ ਅਤੇ ਗਾਜ਼ਨੀ ਤੋਂ ਤਿਆਰ ਕੀਤੀਆਂ ਜਾਂਦੀਆਂ ਹਨ। ਮੁਲਤਾਨੀ ਮਿੱਟੀ ਤੇ ਗੱਤੇ ਨੂੰ ਅੱਛੇ ਤਰੀਕੇ ਦੇ ਨਾਲ ਭਿਉਂ ਕੇ, ਕੁੱਟ ਕੇ, ਮਿਕਸ ਕਰਕੇ ਤਿਆਰ ਕੀਤੀਆਂ ਜਾਂਦੀਆਂ ਹਨ। ਪੰਜਾਬੀ ਵਿਰਸੇ ਨੂੰ ਸੰਭਾਲਣ ਦੇ ਲਈ ਮਾਤਾ ਗੁਰਦੇਵ ਕੌਰ ਸਵਰਗਵਾਸੀ ਪਤਨੀ ਸੰਤ ਰਾਮ ਜੀ ਦੀ ਧਰਮ ਪਤਨੀ ਪਿੰਡ JABBOWAL ਦੀ ਮਾਤਾ ਗੁਰਦੇਵ ਕੌਰ ਨੇ ਬਹੁਤ ਹੱਲਾ ਮਾਰ ਕੇ ਦਿਖਾਇਆ। ਆਪਣਾ ਪਿਆਰ ਇਹਨਾਂ ਪੁਰਾਣੇ ਵਿਰਸੇ ਦੇ ਨਾਲ ਪਾ ਲਿਆ, ਪੁਰਾਣੇ ਵਿਰਸੇ ਨੂੰ ਵੀ ਸੰਭਾਲ ਕੇ ਰੱਖਿਆ। ਕੋਈ ਟਾਈਮ ਹੋਇਆ ਕਰਦਾ ਸੀ ਚੱਕੀਆਂ ਤੋਂ ਹੀ ਕਣਕ ਨੂੰ ਤਿਆਰ ਕਰਨਾ, ਛਾਬਿਆਂ ਦੇ ਵਿੱਚ ਰੱਖਣਾ, ਗੋਲਿਆਂ ਦੇ ਵਿੱਚ ਰੱਖਣੇ ਪੈਸੇ। ਅਕਸਰ ਇਹ ਚੀਜ਼ਾਂ ਪ੍ਰਾਚੀਨ ਸਮੇਂ ਦੀਆਂ ਜਿਹੜੀਆਂ ਹੈਗੀਆਂ ਇਨਸਾਨ ਦੇ ਨਾਲ ਜੁੜੀਆਂ ਹੋਈਆਂ ਸਨ। ਆਓ ਸਿੱਧੀਆਂ ਮੁਲਾਕਾਤ ਮਾਤਾ ਗੁਰਦੇਵ ਕੌਰ ਜੀ ਨਾਲ ਤੇ ਉਹਨਾਂ ਦੇ ਬੇਟੇ ਦੇ ਨਾਲ ਕਰਵਾਉਣ ਜਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਬੜੀ ਸੁੰਦਰ ਤੇ ਬੜੀ ਜ਼ਬਰਦਸਤ ਪੰਜਾਬੀ ਵਿਰਸੇ ਦੀ ਵੀਡੀਓ ਪਿੰਡ JABBOWAL ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਆਓ ਸਿੱਧੀਆਂ ਤਸਵੀਰਾਂ ਮਾਤਾ ਗੁਰਦੇਵ ਕੌਰ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਮਾਤਾ ਜੀ, ਕੀ ਨਾਮ ਹੈ?
ਗੁਰਦੇਵ ਕੌਰ।
ਮਾਤਾ ਜੀ, ਕਿਹੜੇ ਪਿੰਡ ਦੇ ਜੰਮਪਲ ਆ ਜੀ?
ਹੈ ਆਪੜ।
ਤੇ ਹਾਂ ਜੀ, JABBOWAL ਦੇ ਵਿੱਚ ਮਾਤਾ ਜੀ ਵਿਆਹੇ ਆਏ।
JABBOWAL.
ਪਿੰਡ ਉਰਾਪੜ ਮਾਤਾ ਜੀ ਦਾ ਜਨਮ ਹੋਇਆ। ਤੇ ਮਾਤਾ ਜੀ ਨੂੰ ਪੁੱਛਾਂਗੇ ਕਿੰਨੇ ਸਮੇਂ ਦਾ ਇਹ ਸ਼ੌਂਕ ਪੈ ਗਿਆ ਪਰਾਤਾਂ ਬਣਾਉਣ ਦਾ, ਗੋਲੇ ਬਣਾਉਣ ਦਾ, ਛਾਬੇ ਬਣਾਉਣ ਦਾ। ਇੱਕ ਅਲੱਗ ਹੀ ਤਰ੍ਹਾਂ ਦਾ ਹੁਨਰ ਸਾਥੀਓ ਨਜ਼ਰ ਆਵੇਗਾ। ਮਾਤਾ ਜੀ ਨੇ ਇੱਕ ਇਹ ਚੱਕੀ ਵੀ ਬਣਾਈ ਹੋਈ। ਸਾਥੀਓ, ਅਲੱਗ ਹੀ ਤਰ੍ਹਾਂ ਦਾ ਇੱਕ ਹੁਨਰ ਆ ਇਸ ਦੇ ਵਿੱਚ। ਆਪਾਂ ਦੇਖੀਏ ਕਿ ਮਾਤਾ ਨੇ ਆ ਛਾਬੇ ਬਣਾਏ ਹੋਏ ਆ। ਕੁਝ ਟਾਈਮ ਹੁੰਦਾ ਸੀਗਾ ਇਹਨਾਂ ਛਾਬਿਆਂ ਦੇ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਸੀਗੀਆਂ। ਸਾਥੀਓ, ਆਪ ਜੀ ਨੂੰ ਦਿਖਾਵਾਂਗੇ ਇਹ ਪਰਾਤ ਬਣਾਈ ਹੋਈ ਹੈ, ਇਹ ਗੋਲੇ ਬਣਾਏ ਹੋਏ ਆ। ਇਹ ਬਹੁਤ ਹੀ ਖਜ਼ਾਨਾ ਹੈ ਇੱਕ ਤਰ੍ਹਾਂ ਦਾ। ਮਾਤਾ ਦੇ ਹੱਥ ਦੇ ਵਿੱਚ ਭੜੋਲੀਆਂ ਬਣਾਈਆਂ ਹੋਈਆਂ ਆ, ਬਿੰਨੇ ਬਹੁਤ ਬਣਾਏ ਹੋਏ ਵਧੀਆ ਤਰੀਕੇ ਦੇ ਨਾਲ, ਜਿਹੜੇ
ਗੋਲੇ ਕੱਲੇ ਕੱਲੇ ਕੱਢ
ਵਿਆਹਾਂ ਸ਼ਾਦੀਆਂ ਤੇ ਵੀ ਵਰਤਦੇ ਆ। ਤੇ ਹਰ ਚੀਜ਼ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਆ। ਚੱਕੀ ਇੱਕ ਅਲੱਗ ਹੀ ਤਰ੍ਹਾਂ ਦੀ ਨਜ਼ਰ ਆਉਂਦੀ। ਬਹੁਤ ਪਿਆਰ ਦੇ ਨਾਲ ਤੇ ਬੜੀ ਸਫਾਈ ਦੇ ਨਾਲ ਸਾਰੀ ਸਾਰੀ ਦਿਹਾੜੀ ਮਾਤਾ ਨਾ ਧੁੱਪ ਨਾ ਛਾਂ ਵੇਖਦੇ ਇਸ ਹੁਨਰ ਨੂੰ ਬਣਾਉਂਦੇ ਰਹਿੰਦੇ ਨੇ। ਇਹ ਹੁਨਰ ਅਲੱਗ ਹੀ ਤਰ੍ਹਾਂ ਦਾ ਨਜ਼ਰ ਆਵੇਗਾ। ਆ ਦੇਖੋ, ਇੱਕ ਚੱਕੀ ਛੋਟੀ ਤੋਂ ਵੱਡੀ ਹਰ ਚੀਜ਼ ਨਜ਼ਰ ਆਉਂਦੀ ਹੈ। ਮਾਤਾ ਜੀ ਦੇ ਨਾਲ ਮੁਲਾਕਾਤ ਕਰਾਂਗੇ।
ਮਾਤਾ ਜੀ, ਕਿੰਨੇ ਚਿਰ ਦਾ ਸ਼ੌਂਕ?
ਮੇਰੇ 80-85 ਸਾਲ ਦੀ।
80-85 ਸਾਲ ਦੇ ਮਾਤਾ ਜੀ।
ਇਹ ਤਾਂ ਕਈ ਸਾਲ ਹੋ ਗਏ,
ਜੀ।
10 ਕੁ ਸਾਲ ਤਾਂ ਹੋਏ ਗਏ।
ਜੀ।
ਆਹੋ, 10 ਕੁ ਸਾਲ ਹੋ ਗਏ। ਮੈਨੂੰ ਗਾਜਣੀ ਮੰਗਾ ਲੈਣੀ, ਗੱਤੇ ਮੰਗਾ ਲੈਣੇ, ਇਹ ਉਹ ਮਿਹਨਤ ਕਰਕੇ ਕੁੱਟਣੇ ਆ, ਗਾਜਣੀ ਕੁੱਟਣੀ ਆ, ਚਾਰ ਫੇਰੀ ਛਾਨਣੀ ਆ, ਚੱਕ ਛਾਣਨੀ ਜੀ, ਗੱਤੇ ਕੁੱਟਣੇ ਆ ਭੇਂ ਕੇ ਉਹਨਾਂ ਦੀ, ਫੇਰ ਏਦਾਂ ਹੀ ਬਣਾਉਣੇ ਆ ਤੇ ਏਦਾਂ ਹੀ ਜਿਹੜਾ ਆ ਗਿਆ ਲੈ ਗਿਆ।
ਅੱਛਾ।
ਮੈਨੂੰ ਦਿੰਦੇ ਸੀ, ਮੈਂ ਲੈਂਦੀ ਨਾ ਸੀ। ਮੈਂ ਕਿਹਾ ਤੁਸੀਂ ਚਲੋ ਨਿਆਣੇ ਆ, ਕੁੜੀਆਂ ਆ, ਊਸ਼ਾ ਉਹਨਾਂ ਨੂੰ ਵੀ ਆਹ ਨਾ ਕੂਲੀਆਂ ਬਿੰਨੇ ਬਾਨੇ ਕੁੜੀਆਂ ਨੂੰ ਸਾਰੀਆਂ ਨੂੰ ਵੰਡੇ ਆ।
ਅੱਛਾ, ਫ੍ਰੀ ਸੇਵਾ ਕਰਦੇ ਆ ਦੇਖੋ ਮਾਤਾ ਜੀ।
ਆਹ ਬਿੰਨੇ ਬਣਾ ਕੇ ਕੁੜੀਆਂ ਖੁਸ਼ ਹੋ ਹੋ ਕੇ ਲੈ ਕੇ ਗਈਆਂ। ਚੱਕੀ ਆ ਛੋਟੀ ਲਾ।
ਇੱਕ ਛੋਟੀ ਚੱਕੀ ਬਣਾਈ ਆ ਜੀ ਹੋਰ ਛੋਟੇ ਬੱਚਿਆਂ ਵਾਸਤੇ।
ਪਹਿਲਾਂ ਆ ਬਣਾਉਣੀ, ਫਿਰ ਆ ਬਣਾਉਣੀ, ਉਹਨਾਂ ਨੂੰ ਫਿਰ ਏਦਾਂ ਮੂੰਹ ਦੀ ਕਰਨਾ, ਦੋਨਾਂ ਨੂੰ ਬਣਾ ਕੇ ਏਦਾਂ, ਇਹਦਾ ਫਿਰ ਮੂੰਹ ਰੱਖਣਾ ਆ, ਫਿਰ ਉੱਪਰ ਆ ਚੱਕਣਾ। ਇਹਨੂੰ ਵੀ ਫਿਰ ਏਦਾਂ ਹੀ ਬਣਾਈ ਆ। ਪਹਿਲਾਂ ਆਹ ਗੋਲਾ ਬਣਾਇਆ, ਫਿਰ ਆ ਬਣਾਇਆ ਉੱਪਰੋਂ ਆ, ਫਿਰ ਏਦਾਂ ਮੂੰਹ ਰੱਖਿਆ ਇਹਦਾ। ਆਹ ਇਹ ਮੁੰਡਾ ਕਹਿੰਦਾ ਸੀ ਮੈਨੂੰ ਬਣਾ ਕੇ ਦੇ, ਫਿਰ ਏਦਾਂ ਦੀ ਬਣਾਤੀ ਮੈਂ। ਮੈਂ ਕਿਹਾ ਲੈ ਬਣਾ ਲਾ ਫਿਰ।
ਪੁਰਾਣੇ ਸਮਿਆਂ ਦੇ ਵਿੱਚ ਸਾਥੀਓ ਇਹਨਾਂ 'ਚ ਸਮਾਨ ਰੱਖਿਆ ਜਾਂਦਾ ਸੀ, ਕੀਮਤੀ ਸਮਾਨ। ਜਿਹੜੇ ਸਾਡੇ ਸਿਆਣੇ ਲੋਕ ਸੀ ਉਹ ਇਹਨਾਂ ਦੇ ਵਿੱਚ ਅਕਸਰ ਇਹਨਾਂ ਦੇ ਵਿੱਚ ਚੀਜ਼ਾਂ ਸੰਭਾਲੀਆਂ ਜਾਂਦੀਆਂ ਸਨ। ਹਰ ਚੀਜ਼ ਮਾਤਾ ਨੇ ਬਹੁਤ ਹੀ ਪਿਆਰ ਨਾਲ ਬਣਾਈ ਹੋਈ ਹੈ। ਸਾਥੀਓ, ਕੁਛ ਹੁਨਰ ਬਜ਼ੁਰਗਾਂ ਦੇ ਨਾਲ ਹੀ ਸੰਸਾਰ ਤੋਂ ਚਲੇ ਜਾਂਦੇ ਆ। ਜਦੋਂ ਬਜ਼ੁਰਗ ਇਸ ਦੁਨੀਆ ਤੋਂ ਪਰਦਾ ਕਰ ਜਾਂਦੇ ਆ, ਇਹ ਚੀਜ਼ਾਂ, ਇਹ ਹੁਨਰ ਨਾਲ ਦੀ ਨਾਲ ਹੀ ਪਰਦਾ ਕਰ ਜਾਂਦੀਆਂ। ਅੱਜ ਦੀ ਨੌਜਵਾਨ ਪੀੜ੍ਹੀ ਤਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਹੀ ਦੂਰ ਨਜ਼ਰ ਆ ਰਹੀ।
ਇਹਨੂੰ ਏਦਾਂ ਇੱਥੋਂ ਮੁੰਡ ਧਰਨਾ, ਇੱਥੋਂ ਇੱਥੋਂ ਧਰ ਕੇ ਨਾ ਆਹ ਥੱਲਾ ਬਣਾਉਣਾ, ਫਿਰ ਆਹ ਬਣਾਉਣਾ, ਉੱਪਰ ਨੂੰ ਬਣਾਉਣਾ, ਏਦਾਂ ਫਿਰ ਬਣਾ। ਇਹ ਟੋਕਰੀ ਆ ਕੁੜੀਆਂ ਲਈ।
ਟੋਕਰੀ ਬਣਾਈ ਜਾਂਦੀ ਹੈ ਜੀ।
ਇਹ ਗੋਲਾ ਆ। ਆਹ ਇਹ ਅੱਗੇ ਬੁੜੀਆਂ ਪੀਹਣੀਆਂ ਹੁੰਦੀਆਂ ਸੀਆਂ, ਚੱਕੀਆਂ ਤੇ ਰੱਖ ਕੇ ਭਰ ਕੇ ਰੱਖ ਲੈਣੇ, ਉਹਨਾਂ ਨੂੰ ਦਾਣੇ ਛਾਣਨੇ ਉਖਲ 'ਚ, ਉਖਲ 'ਚ ਛੱਟ ਕੇ ਛੱਟਣੇ ਸਵਾਰ ਕੇ ਚੱਕੀ ਤੇ ਰੱਖ ਦੇਣੇ।
ਇਹ ਗੋਲਾ ਜੀ, ਗੋਲਾ। ਅੱਛਾ ਜੀ। ਜੀ।
ਸਵੇਰ ਨੂੰ ਬੁੜੀਆਂ ਨੇ ਤੜਕੇ ਤੇ ਉੱਠ ਕੇ ਪੀਹਣਾ, ਐਡਾ ਗੋਲਾ। ਫੇਰ ਰੋਟੀ ਬਣਾਉਣੀ। ਇਹ ਪਰਾਤ ਹੈ ਛੋਟੀ, ਏਦਾਂ ਬਣਾਉਣੀ, ਏਦਾਂ ਬਣਾ ਕੇ ਪਰਾਤ ਤੇ ਫਿਰ ਏਦਾਂ ਕਰਨੀ।
ਸਾਥੀਓ, ਮਾਤਾ ਦੇ ਹੱਥ ਦੇ ਵਿੱਚ ਇੱਕ ਪਰਾਤ ਨਜ਼ਰ ਆ ਰਹੀ ਹੈ। ਦੇਖੋ ਇਹ ਪਰਾਤ ਕਿੰਨੀ ਸੁੰਦਰ ਬਣਾਈ ਹੋਈ ਹੈ। ਧੰਨ ਹੈ ਮਾਤਾ ਤੇ ਧੰਨ ਹੈ ਇਹ ਹੁਨਰ, ਹੁਨਰ ਦੀ ਗੱਲ।
ਇਹ ਏਦਾਂ ਬਣਾਈ ਆ, ਏਦਾਂ ਬਣਾ ਕੇ ਟਟਿੰਗ ਰੱਖਿਆ ਥੱਲੇ, ਟਟਿੰਗ ਦੇ ਉੱਪਰ ਦੀ ਬਣਾਈ ਆ। ਇਹ ਕੁੰਡਾ ਬਣਾਇਆ ਸਾਰਾ ਕੁਛ।
ਕੁੰਡਾ ਬਣਾਇਆ ਜੀ, ਕੁੰਡਾ ਕਹਿੰਦੇ ਇਹਨੂੰ, ਇਹ ਕੁੰਡਾ ਬੋਲਦੇ ਆ ਜੀ ਇਹਨੂੰ।
ਆਹ
ਕੁੰਡਾ ਬਣਾਇਆ ਹੋਇਆ ਬਹੁਤ ਹੀ ਸਤਿਕਾਰ ਦੇ ਨਾਲ ਮਾਤਾ ਜੀ ਦੇ ਹਰ ਹੁਨਰ ਆ।
ਇਹ ਟਟਿੰਗ ਤੇ ਬਣਾਇਆ। ਭੜੋਲੀ ਆ, ਭੜੋਲੀ ਏਦਾਂ ਬਣਾਉਣੀ, ਏਦਾਂ ਬਣਾ ਕੇ ਫਿਰ ਇਹਨੂੰ ਏਦਾਂ ਕਰਨਾ। ਸ਼ੌਂਕ ਆ, ਸੋਹਣੀ ਲੱਗਦੀ ਏਦਾਂ। ਜੋ ਕੁਛ ਮਰਜ਼ੀ ਰੱਖ ਲੈਣ, ਚੀਜ਼ਾਂ ਬਥੇਰੀਆਂ ਰੱਖੋ ਸਰ।
ਸਾਥੀਓ, ਗੁਰਦੇਵ ਕੌਰ ਮਾਤਾ ਜੰਮਪਲ ਪਿੰਡ JABBOWAL ਦੇ, ਜਿਨ੍ਹਾਂ ਦੇ ਨਾਲ ਆਪ ਜੀ ਦੀ ਮੁਲਾਕਾਤ ਕਰਵਾਈ ਹੈ। ਸਾਥੀਓ, ਧੰਨ ਹੈ ਇਹ ਮਾਤਾਵਾਂ ਜਿਹੜੀਆਂ ਪਹਿਲੇ ਦਿਨ ਤੋਂ ਹੀ ਘਰ ਦੇ ਕਾਰਜ, ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੀਆਂ ਹੋਈਆਂ ਮਾਤਾਵਾਂ ਨੇ ਪਹਿਲੇ ਦਿਨ ਤੋਂ ਹੀ ਨਗਰ ਦੇ ਅੰਦਰ ਬੜੇ ਪਿਆਰ ਤੇ ਬੜੇ ਇਸ ਹੁਨਰ ਨੂੰ ਕਾਮਯਾਬ ਰੱਖਿਆ ਤੇ ਬੜੇ ਪਿਆਰ ਦੇ ਨਾਲ ਦੂਰ ਦਰਾਡੇ ਤੋਂ ਲੋਕ ਲੈ ਕੇ ਜਾਂਦੇ ਨੇ ਪਿਆਰ ਦੇ ਲਈ। ਇਹ ਅਲੱਗ ਹੀ ਤਰ੍ਹਾਂ ਦਾ ਹੁਨਰ ਜੋ ਆਪ ਜੀ ਦੇ ਨਾਲ ਸਾਂਝਾ ਕਰਨ ਲੱਗੇ। ਪਿੰਡ JABBOWAL ਦੀਆਂ ਤਸਵੀਰਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ, NAWANSHAHR ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ JABBOWAL. ਪਿੰਡ JABBOWAL ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ। ਅਲੱਗ ਹੀ ਤਰ੍ਹਾਂ ਦਾ ਹੁਨਰ। ਵੀਰਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ ਜੀ, ਇਹ ਤੁਹਾਡੇ ਬਜ਼ੁਰਗ ਦਾਦੀ ਜੀ ਕੀ ਲੱਗਦੇ ਆ?
ਇਹ ਮੇਰੇ ਭੂਆ ਜੀ ਹੈ ਜੀ।
ਤੁਹਾਡੇ ਭੂਆ ਜੀ ਲੱਗਦੇ। ਭੂਆ ਦੇ ਨਾਲ ਬੜਾ ਪਿਆਰ ਹੁੰਦਾ ਭਤੀਜਿਆਂ ਦਾ।
ਹਾਂਜੀ ਹਾਂਜੀ, ਸਾਡਾ ਬਹੁਤ ਪਿਆਰ ਹੈ ਜੀ ਇਹਨਾਂ ਨਾਲ।
ਜਦੋਂ ਤੁਸੀਂ ਇੱਥੇ ਆਉਂਦੇ ਹੋ, ਇਹ ਹੁਨਰ ਵੇਖਦੇ ਹੋ, ਮਨ ਬਹੁਤ ਖੁਸ਼ ਹੁੰਦਾ ਹੋਵੇਗਾ।
ਬਹੁਤ ਖੁਸ਼ ਹੁੰਦਾ ਜੀ। ਅਸੀਂ ਬਹੁਤ ਚੀਜ਼ਾਂ ਲੈ ਕੇ ਗਏ ਹਾਂ, ਸਾਡੇ ਬੱਚਿਆਂ ਨੂੰ ਬਹੁਤ ਚੀਜ਼ਾਂ ਦਿੱਤੀਆਂ ਇਹਨਾਂ ਨੇ ਅਤੇ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਜੀ।
ਤਾਂ ਸਮਾਂ ਇਹਨਾਂ ਨੂੰ ਕਹਿ ਕੇ ਜਾਈਦਾ ਸਾਡੇ ਲਈ ਆਹ ਚੀਜ਼ ਬਣਾ ਕੇ ਦਿਓ, ਉਹ ਬਣਾ ਕੇ ਦਿਓ।
ਜੀ।
ਜਦੋਂ ਅਗਲੀ ਵਾਰ ਆਈਦਾ ਫਿਰ ਸਾਡੇ ਲਈ ਚੀਜ਼ ਬਣੀ ਹੁੰਦੀ, ਅਸੀਂ ਲੈ ਜਾਈਦੇ, ਬੜੇ ਚਾਵਾਂ ਨਾਲ ਲੈ ਕੇ ਜਾਈਦੀ ਚੀਜ਼।
ਜੀ।
ਇਹ ਮੇਰਾ ਭਤੀਜਾ ਆ।
ਜੀ, ਬੜਾ ਹੁਨਰ ਹੈ ਇਹਨਾਂ ਦੇ ਅੰਦਰ। ਦੇਖੋ ਕਿੰਨੀ ਮਿਹਨਤ ਮਾਤਾ ਕਰਦੇ ਆ। ਤੇ
ਹਾਂਜੀ ਹਾਂਜੀ, ਬਹੁਤ ਮਿਹਨਤ ਕਰਦੇ ਆ ਜੀ। ਅਸੀਂ ਤਾਂ ਆਪ ਖੁਦ ਦੇਖ ਕੇ ਹੈਰਾਨ ਆ ਜੀ। ਇੱਦਾਂ ਦੀਆਂ ਚੀਜ਼ਾਂ ਅਸੀਂ ਕਦੇ ਬਹੁਤ ਘੱਟ ਦੇਖੀਆਂ ਬਾਜ਼ਾਰਾਂ 'ਚ ਵੀ।
ਜੀ।
ਪਰ ਸਾਡੀ ਭੂਆ ਦੀ ਇੰਨੀ ਉਮਰ ਹੋ ਗਈ, ਪਰ ਫਿਰ ਵੀ ਉਹਦਾ ਜਿਹੜਾ ਹੁਨਰ ਹੈ ਹੱਥ ਦੇ ਵਿੱਚ ਬਹੁਤ ਕਮਾਲ ਦਾ ਹੈ ਜੀ।
ਜੀ।
ਠੀਕ ਹੈ।
ਇਹ ਵੀਰਾ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਜੀ।
ਇਹ ਮੇਰੇ ਮਾਤਾ ਜੀ ਹੈ।
ਜੀ।
ਇਹ ਹੈਗਾ ਮੇਰਾ ਪੋਤਰਾ ਮਨਪ੍ਰੀਤ ਚੋਪੜਾ ਜੀ।
ਜੀ।
ਉਧਰ ਦੇਖੋ, ਉਧਰ ਦੇਖੋ।
ਜੀ। ਜੀ। ਜੀ।
ਇਹ ਦੇਖੋ ਜੀ, ਸਾਡੀ ਇਹ ਮਾਤਾ ਜੀ ਨੇ
ਜੀ।
ਕੰਮ ਸ਼ੁਰੂ ਕਰ ਲਿਆ।
ਜੀ।
ਸਾਡੇ ਪਾਪਾ ਜੀ ਦੀ
ਜੀ।
ਡੈਥ ਹੋ ਗਈ ਸੀ 12-15 ਦੇ ਵਿੱਚ।
ਜੀ।
ਤੇ ਉਹ ਤੋਂ ਬਾਅਦ ਚਲੋ ਲਗਨ ਲੱਗੀ ਸੀ ਇਹਨਾਂ ਦੀ, ਸਾਰਾ ਕੁਝ ਜਾਣਦੇ ਸੀਗੇ, ਕੰਮਕਾਰ ਹੱਥੀਂ ਕੱਢਿਆ ਸੀ ਪਹਿਲਾਂ ਵੀ।
ਜੀ। ਜੀ। ਜੀ।
ਤੇ ਹੁਣ ਇੰਨੀ ਜ਼ਿਆਦਾ ਲੋਕਡਾਊਨ ਹੋਇਆ, ਇੱਕ ਮਨ ਨੂੰ ਇਸ ਤੇ ਚੀਜ਼ ਤਰੀਕੇ ਨਾਲ ਬਣਾ ਲਿਆ।
ਜੀ।
ਇੱਕ ਤਾਂ ਬਾਹਰ ਦੁਨੀਆ ਨਿਕਲਦੀ ਨਹੀਂ ਸੀਗੀ, ਨਾ ਨਿਕਲ ਦਿੰਦੇ ਸੀਗੇ,
ਜੀ। ਕਰਫਿਊ ਲੱਗਿਆ ਸੀਗਾ। ਜੀ।
ਹਾਂਜੀ, ਉਸ ਵੇਲੇ ਕਰਫਿਊ ਲੱਗਾ ਹੋਇਆ ਸੀ। ਤੇ ਇਹਨੇ ਆਪਣਾ ਧਿਆਨ ਇੱਧਰ ਨੂੰ ਮਾਈਂਡ ਸ਼ੁਰੂ ਕਰ ਲਿਆ ਵੀ ਇਹਨੇ ਇਹ ਚੀਜ਼ਾਂ ਬਣਾਉਣੀ ਸ਼ੁਰੂ ਕਰ ਲਈਆਂ। ਚੀਜ਼ਾਂ ਵੀ ਇੰਨੀਆਂ ਕੁ ਬਣਾਈਆਂ ਵੀ ਇਹ ਅਮਰੀਕਾ, ਕੈਨੇਡਾ, ਇਟਲੀ ਤੇ ਹਾਲਾਂਕਿ ਸਾਰੇ ਰਿਸ਼ਤੇਦਾਰਾਂ ਨੂੰ ਵੀ, ਬੱਚਿਆਂ ਨੂੰ, ਕੁੜੀਆਂ ਨੂੰ, ਭਤੀਜੀਆਂ। ਲੋਕਡਾਊਨ ਵਿੱਚ ਕਰਫਿਊ ਲੱਗਾ ਹੋਇਆ ਸੀ, ਉਸ ਤੋਂ ਉਹਨੇ ਬਣਾਉਣਾ ਸ਼ੁਰੂ ਕਰ ਲਿਆ, ਕਿਉਂਕਿ ਇੱਕ ਤਾਂ ਇਹਨਾਂ ਦਾ ਟਾਈਮ ਪਾਸ ਹੋ ਗਿਆ, ਇੱਕ ਇਹਨਾਂ ਦੀ ਧਿਆਨ ਇੱਧਰ ਰਿਹਾ, ਬਾਹਰ ਨਿਕਲੇ ਨਹੀਂ ਇਹ। ਅੱਗੇ ਕਦੇ ਸੈਰ ਕਰਨ ਚਲੇ ਜਾਣਾ, ਘੁੰਮਣ ਚਲੇ ਜਾਣਾ, ਮਤਲਬ ਇੱਦਾਂ ਦਾ ਕੋਈ ਹੈ ਨਹੀਂ ਸੀਗਾ ਵੀ ਇਹਨੇ ਸਾਰਾ ਕੰਮ ਹੀ ਆਪਣੇ ਹੱਥੀਂ ਕੀਤਾ।
ਹਾਂਜੀ।
ਆ ਨਿਆਣਿਆਂ ਨੂੰ ਕਹਿ ਕੇ ਇਹਨੇ ਉਹ ਮੰਗਵਾਉਣਾ, ਕਾਹੀ ਕਹਿੰਦੇ ਆ ਕਾਹੀ, ਉਹ ਖਾ ਲਾ ਕੇ ਕਿਤੇ ਸੂਇਆਂ ਖਾਲਿਆਂ 'ਤੇ ਜੰਮਦੀ ਆ, ਬਰੀਕ ਹੁੰਦੀ ਆ, ਉਹਨੂੰ ਸੁਕਾ ਕੇ ਜਾਂ ਉਹਨੂੰ ਗਿੱਲੀ ਕਰਕੇ ਉਹਨੂੰ ਬਣਾ ਕੇ ਗੋਲ ਗੋਲ ਬਣਾ ਕੇ ਆਹ ਉੱਪਰ ਉੱਨ ਲਪੇਟਣੀ, ਰੰਗ ਰੰਗ ਤਰ੍ਹਾਂ ਤਰ੍ਹਾਂ ਦੇ ਰੰਗ ਲਾਏ ਅਤੇ ਇਹ ਗੋਲਕਾਂ ਬਣਾਈਆਂ, ਉਹ ਸਾਰੇ ਬੱਚਿਆਂ ਨੂੰ ਦਿੱਤੀਆਂ ਦੇਸ਼ਾਂ ਵਿਦੇਸ਼ਾਂ ਵਿੱਚ, ਅਮਰੀਕਾ, ਕੈਨੇਡਾ, ਇਟਲੀ, ਅਤੇ ਸਾਰੇ ਰਿਸ਼ਤੇਦਾਰ ਆਪਣੇ, ਚਲੋ ਨਿਆਣੇ ਭਤੀਜੇ ਭਤੀਜੀਆਂ ਸਾਰੇ ਗਏ ਹੋ ਆ, ਉਹਨਾਂ ਨੂੰ ਤੱਕ ਵੀ ਆਪਣੇ ਪਰਿਵਾਰ ਦੇ ਵਿੱਚ ਜਿੰਨੀ ਵੀ ਰਿਸ਼ਤੇਦਾਰੀ ਆਪਣੀ ਹੈਗੀ ਆ, ਤਕਰੀਬਨ ਹਰ ਘਰ ਦੇ ਵਿੱਚ ਇੱਕ ਗੋਲਕ ਔਰ ਚੱਕੀ ਅਤੇ ਆ ਬਿੰਨੇ ਦਾ ਮੇਰੇ ਖਿਆਲ ਨਾਲ ਡੇਰੇ ਬਿਆਸ ਵੀ ਭੇਜੇ ਜੀ।
ਅੱਛਾ, ਮਾਤਾ ਜੀ ਇੱਥੇ ਸ਼ਰਧਾ ਹੈ ਮਾਤਾ ਦੇ, ਠੀਕ।
ਹਾਂਜੀ, ਇਹ ਜਾਂਦੇ ਬਿਆਸ ਨਾਮਦਾਨ ਲੈ ਆਏ ਨੇ।
ਜੀ।
ਇਹਨੇ ਮੇਰਾ ਖਿਆਲ ਉੱਥੇ ਸੇਵਾ ਵਾਸਤੇ ਟੋਕਰੀਆਂ ਥੱਲੇ ਰੱਖ ਕੇ ਇਹਨੇ ਬਿੰਨੇ ਮੇਰੇ ਖਿਆਲ 60 ਤਾਂ ਭੇਜੇ ਹੋਣੇ ਤੁਹਾਨੂੰ, ਅਤੇ ਕਾਫੀ ਜਾਣੀ ਕਿ ਇਹਨੇ ਸ਼ਰਧਾ ਦੇ ਨਾਲ ਇਹ ਸਮਾਨ ਇਹਨੇ ਤਿਆਰ ਕਰਕੇ, ਅਤੇ ਚਲੋ ਇਹਨਾਂ ਦੇ ਕਿਰਪਾ ਨਾਲ ਅਸੀਂ ਵੀ ਮਾੜਾ ਜਿਹਾ ਮਾੜਾ ਮੋਟਾ ਸਾਡੇ ਹੱਥ ਵੀ ਹੁਨਰ ਆ, ਅਸੀਂ ਵੀ ਆਪਣਾ ਜੇਕਰ ਕਹਿੰਦੇ ਹੁੰਦੇ ਆ ਬਾਪ ਮਾਤਾ ਪਿਤਾ ਦੇ ਹੱਥ 'ਚ ਗੁਰ ਆ ਤਾਂ ਬੇਟੇ ਦੇ ਹੱਥ 'ਚ ਗੁਰ ਹੁੰਦਾ ਹੀ ਹੈ।
ਜੀ। ਜੀ।
ਸਾਨੂੰ ਵੀ ਪ੍ਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ, ਚਲੋ ਅਸੀਂ ਵੀ ਆਪਣਾ ਆਹ ਕੰਮ ਕਰਦੇ ਹਾਂ ਬਿਲਡਿੰਗ ਲਾਈਨ ਦੇ ਵਿੱਚ,
ਕਿਉਂਕਿ ਤੁਸੀਂ ਗੋਮਸ ਬਹੁਤ ਵਧੀਆ ਬਣਾਉਂਦੇ ਹੋ, ਜਿਹੜਾ ਗੋਮਸ ਹੈ।
ਅਤੇ ਸਾਨੂੰ ਫਿਰ ਉਹ ਵੀ ਸਾਡੇ ਮਾਤਾ ਪਿਤਾ ਦੀ ਦੇਣ ਆ ਇਹ, ਜਿਹਦੇ ਵਿੱਚ ਅਸੀਂ ਗੁੰਮਜ ਵਗੈਰਾ ਚਲੋ ਵਾਹਿਗੁਰੂ ਨੇ ਹੱਥ ਦਿੱਤੇ, ਉਹ ਆਪਣੇ ਦਿਮਾਗ ਸਾਨੂੰ ਦਿੰਦਾ, ਉਹ ਬੁੱਧੀ ਦਿੰਦਾ ਅਤੇ ਆਪਾਂ ਉਹ ਤਿਆਰ ਕਰਦੇ ਹਾਂ।
ਜੀ। ਜੀ।
ਅਤੇ ਬਸ ਬਾਕੀ ਤਾਂ ਜੀ ਵਾਹਿਗੁਰੂ ਦੇ ਹੱਥ ਬਸ ਹੈ, ਜੋ ਵੀ ਕਰਾਉਣਾ ਆਪੇ ਕਰਾਉਂਦਾ ਉਹ, ਬਾਕੀ ਬੰਦਾ ਤਾਂ ਕੁਛ ਨਹੀਂ।
ਜੀ।
ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ।
ਹਰ ਸੋ ਹੀਰਾ ਛੋੜ ਕੇ ਕਰੇ ਅਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਐਸੀ ਐਸੀ ਲਾਲ ਤੇਰੇ ਬਿਨ ਕੌਣ ਕਰੇ, ਗਰੀਬ ਨਮਾਜ਼ ਕਸਾਈਆਂ ਮੇਰਾ ਮਾਥੇ ਛਤਰ ਧਰੇ। ਕੀ ਸ਼ੋਧ ਜਗਤ ਕੋ ਲਾਗੇ, ਤਾਈਓ ਤੂੰ ਹੀ ਤੂੰ ਪਰ ਡਰੇ। ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਨ ਲੋਚਨ ਸਦਨਾ ਸੈਨ ਤਰੇ, ਕਹੇ ਰਵਿਦਾਸ ਸੁਨੋਰੇ ਸੰਤੋ ਹਰ ਜੀਅ ਤੇ ਸਭ ਵਿਸਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਬਾਜੇ ਧਰਮ ਹਜੂਰ, ਕਰਨੀ ਆਪੋ ਆਪਣੀ ਕੀ ਨੇੜੇ ਕੀ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅੰਦਰ ਨਾਰੀ RAM ਨਾਮ ਬਿਨ ਬਾਜੀ ਹਾਰੀ, ਬਾਂਕੇ ਵਾਲ ਸਰਤਾਜ ਕੀ ਤੇਰੀ, ਅੰਤ ਹੋਈ ਪਾਸਦ ਕੀ ਢੇਰੀ। ਜਾਤ ਕਮੀਨੀ ਮੇਰੀ ਪਾਤ ਕਮੀਨੀ, ਹੋਛਾ ਜਨਮ ਹਮਾਰਾ।